ਕਿ ਅਕਾਲੀ ਦਲ ਨੂੰ ਕੋਈ ਕਹਿ ਰਿਹਾ ਜੀ ਇਹਨਾਂ ਨੇ ਗੈਂਗਸਟਰਾਂ ਦੇ ਨਾਲ ਹੱਥ ਮਿਲਾ ਲਿਆ, ਕੋਈ ਕਹਿ ਰਿਹਾ Sukhbir Badal ਤੇ ਵੱਡਾ ਐਕਸ਼ਨ ਹੋਣ ਜਾ ਰਿਹਾ। ਅਸੀਂ ਵੀ ਇਹ ਗੱਲ ਤੁਹਾਡੇ ਸਾਹਮਣੇ ਧਰੀ ਸੀ, ਪਰ ਹੁਣ ਵਾਕਈ ਉਹਨਾਂ ਦੇ ਉੱਤੇ ਐਕਸ਼ਨ ਹੋਣ ਜਾ ਰਿਹਾ, ਕਿਉਂਕਿ ਪੰਜਾਬ ਦੀ ਪੁਲਿਸ ਦੇ ਨਾਲ ਸਿੱਧੀ ਟੱਕਰ ਲੱਗ ਗਈ ਹੈ। ਇਹ ਮੈਂ ਨਹੀਂ ਕਹਿੰਦਾ, ਇਹ ਸੁਖਬੀਰ ਸਿੰਘ ਬਾਦਲ ਖੁਦ ਕਹਿਣਗੇ। ਇਹ ਤੁਹਾਡੇ ਸਾਹਮਣੇ ਮੈਂ ਉਹਨਾਂ ਦੇ ਮੂੰਹੋਂ ਸੁਣਾਉਣ ਜਾ ਰਿਹਾ ਕਿ ਸਾਡਾ ਹੁਣ ਮੁੱਖ ਮੰਤਰੀ ਦੇ ਨਾਲ ਨਹੀਂ, ਪੇਚਾ ਸਾਡਾ ਸਿੱਧਾ ਪੁਲਿਸ ਦੇ ਨਾਲ ਪੈ ਗਿਆ ਤੇ ਪੰਜਾਬ ਦੀ ਸਾਰੀ ਪੁਲਿਸ ਨੂੰ ਕਿਵੇਂ ਧਮਕੀ ਦਿੰਦੇ ਆ ਬਾਦਲ।
ਅਸਲਾਮ ਅਲੈਕੁਮ, ਸਤਿ ਸ੍ਰੀ ਅਕਾਲ। ਕਿੱਦਾਂ ਹਾਲ ਚਾਲ ਹੈ? ਉਮੀਦ ਕਰਨਾ ਵਧੀਆ ਹੋਵੋਗੇ, ਹੱਸਦੇ ਵਸਦੇ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਜਦੋਂ ਦਾ bikramsinghmajithia ਦੇ ਉੱਤੇ ਹੱਥ ਪਾਇਆ ਪੰਜਾਬ ਦੀ ਪੁਲਿਸ, ਪੰਜਾਬ ਦੀ ਹਕੂਮਤ ਨੇ, ਸੁਖਬੀਰ ਸਿੰਘ ਬਾਦਲ ਖੁੱਲ੍ਹੇਆਮ ਧਮਕੀਆਂ ਦਿੰਦਾ ਹੈ। ਸੁਖਬੀਰ ਸਿੰਘ ਬਾਦਲ ਨੇ ਹੁਣ ਪੁਲਿਸ ਨੂੰ ਧਮਕੀ ਦਿੱਤੀ ਹੈ। ਸੁਖਬੀਰ ਸਿੰਘ ਬਾਦਲ ਦਾ ਕਹਿਣਾ ਹੈ ਕਿ ਸਾਡਾ ਮੁਕਾਬਲਾ ਹੁਣ ਪੁਲਿਸ ਦੇ ਨਾਲ ਹੈ ਤੇ ਜਦੋਂ ਸਾਡੀ ਹਕੂਮਤ ਆਏਗੀ, ਅਸੀਂ ਪੁਲਿਸ ਕੋਲੋਂ ਗਿਣ ਗਿਣ ਕੇ ਬਦਲੇ ਲਵਾਂਗੇ। ਸੀਐਮ ਪੰਜਾਬ ਨੇ ਪੱਕੇ ਪੈਰਾਂ ਤੇ ਹੱਥ ਪਾਇਆ bikramsinghmajithia ਨੂੰ। ਇਹੀ ਵਜ੍ਹਾ ਹੈ ਕਿ ਸੁਖਬੀਰ ਸਿੰਘ ਬਾਦਲ ਹੁਣ ਚੀਕਾਂ ਮਾਰਦਾ ਹੈ ਤੇ ਪੁਲਿਸ ਨੂੰ ਖੁੱਲ੍ਹੇਆਮ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਇਹੀ ਵਜ੍ਹਾ ਹੈ ਕਿ Sukhbir Badal ਤੇ ਬਹੁਤ ਵੱਡਾ ਐਕਸ਼ਨ ਕੀਤਾ ਜਾ ਸਕਦਾ ਹੈ ਸਰਕਾਰ ਦੀ ਤਰਫੋਂ, ਕਿਉਂਕਿ ਖੁੱਲ੍ਹੇਆਮ ਸਰਕਾਰ ਨੂੰ ਧਮਕੀਆਂ ਲਾਉਣਾ ਬਹੁਤ ਬੜਾ ਜੁਰਮ ਹੈ। Sukhbir Badal ਨੇ ਕੀ ਧਮਕੀਆਂ ਲਾਈਆਂ ਨੇ, ਕੀ ਐਕਸ਼ਨ Sukhbir Badal ਤੇ ਹੋ ਸਕਦਾ ਹੈ, ਸਾਰਾ ਕੁਝ ਜਾਣਾਂਗੇ ਅੱਜ ਦੀ ਵੀਡੀਓ 'ਚ।
ਬਹੁਤ ਵੱਡੀ ਖਬਰ ਆ, ਜਿਵੇਂ ਕਿ ਸੁਖਬੀਰ ਸਿੰਘ ਬਾਦਲ ਦੀ ਰਾਸ਼ੀ ਦੇ ਵਿੱਚ ਕਹਿੰਦੇ ਜੀ ਸ਼ਨੀ ਦੇਵ ਖੁਦ ਬਿਰਾਜਮਾਨ ਕਰ ਗਏ ਨੇ, ਯਾਨੀ ਸ਼ਨੀ ਦੇਵ ਬਹਿ ਗਏ ਨੇ। ਇਹ ਗੱਲ ਮੈਂ ਕਿਉਂ ਕਹਿ ਰਿਹਾ? ਕਿਉਂਕਿ ਪੰਜਾਬ ਦੇ ਅੰਦਰ ਕੱਲ੍ਹ ਤੇ ਅੱਜ ਦੇ 2 ਦਿਨਾਂ ਦੇ ਵਿੱਚ ਵਿੱਚ ਅਕਾਲੀ ਦਲ ਦੇ ਉੱਤੇ ਬਹੁਤ ਵੱਡਾ ਭਾਰੀ ਸੰਕਟ ਤਾਂ ਆਇਆ ਹੀ ਸੀ। ਹੁਣ ਤੱਕ ਦੀਆਂ ਤੁਸੀਂ ਕਈ ਖਬਰਾਂ ਦੇਖ ਚੁੱਕੇ ਹੋ ਕਿ ਅਕਾਲੀ ਦਲ ਨੂੰ ਕੋਈ ਕਹਿ ਰਿਹਾ ਜੀ ਇਹਨਾਂ ਨੇ ਗੈਂਗਸਟਰਾਂ ਦੇ ਨਾਲ ਹੱਥ ਮਿਲਾ ਲਿਆ, ਕੋਈ ਕਹਿ ਰਿਹਾ Sukhbir Badal ਤੇ ਵੱਡਾ ਐਕਸ਼ਨ ਹੋਣ ਜਾ ਰਿਹਾ। ਅਸੀਂ ਵੀ ਇਹ ਗੱਲ ਤੁਹਾਡੇ ਸਾਹਮਣੇ ਧਰੀ ਸੀ, ਪਰ ਹੁਣ ਵਾਕਈ ਉਹਨਾਂ ਦੇ ਉੱਤੇ ਐਕਸ਼ਨ ਹੋਣ ਜਾ ਰਿਹਾ, ਕਿਉਂਕਿ ਪੰਜਾਬ ਦੀ ਪੁਲਿਸ ਦੇ ਨਾਲ ਸਿੱਧੀ ਟੱਕਰ ਲੱਗ ਗਈ ਹੈ। ਇਹ ਮੈਂ ਨਹੀਂ ਕਹਿੰਦਾ, ਇਹ ਸੁਖਬੀਰ ਸਿੰਘ ਬਾਦਲ ਖੁਦ ਕਹਿਣਗੇ। ਇਹ ਤੁਹਾਡੇ ਸਾਹਮਣੇ ਮੈਂ ਉਹਨਾਂ ਦੇ ਮੂੰਹੋਂ ਸੁਣਾਉਣ ਜਾ ਰਿਹਾ ਕਿ ਸਾਡਾ ਹੁਣ ਮੁੱਖ ਮੰਤਰੀ ਦੇ ਨਾਲ ਨਹੀਂ, ਪੇਚਾ ਸਾਡਾ ਸਿੱਧਾ ਪੁਲਿਸ ਦੇ ਨਾਲ ਪੈ ਗਿਆ ਤੇ ਪੰਜਾਬ ਦੀ ਸਾਰੀ ਪੁਲਿਸ ਨੂੰ ਕਿਵੇਂ ਧਮਕੀ ਦਿੰਦੇ ਆ ਬਾਦਲ ਔਰ ਇਹਨਾਂ ਦਾ ਹੰਕਾਰ ਕਿਵੇਂ ਝਲਕਦਾ ਅੱਜ ਤੁਸੀਂ ਵੇਖੋਗੇ। ਤੇ ਪੰਜਾਬ ਦੀ ਪੁਲਿਸ ਨੂੰ ਪਹਿਲੇ ਨੰਬਰ ਤੇ ਅਪੀਲ ਹੈ ਕਿ ਇਹ ਵੀਡੀਓ ਨੂੰ ਕੋਈ ਵੀ ਮੁਲਾਜ਼ਮ ਜਿਹੜਾ ਦੇਖੂਗਾ ਉਹਨੇ ਸ਼ੇਅਰ ਜ਼ਰੂਰ ਕਰਨੀ ਹੈ, ਕਿਉਂਕਿ ਪੰਜਾਬ ਭਰ ਦੇ ਵਿੱਚ ਇਸ ਗੱਲ ਦਾ ਮੈਸੇਜ ਜ਼ਰੂਰ ਜਾਣਾ ਚਾਹੀਦਾ, ਕਿਉਂਕਿ ਜਿਹੜੇ ਪੰਜਾਬ ਪੁਲਿਸ ਦੇ ਅਫਸਰ ਨੇ ਉਹ ਸਾਡੇ ਹੀ ਵਿੱਚੋਂ ਨੇ, ਅਕਸਰ ਸਾਡੇ ਪੰਜਾਬ ਦੇ ਹੀ ਭੈਣ ਭਰਾ ਨੇ, ਪਰ ਉਹਨਾਂ ਨੇ ਨਾ ਤਾਂ ਕੋਈ ਔਰਤ ਛੱਡੀ ਹੈ ਪੰਜਾਬ ਪੁਲਿਸ ਮਹਿਕਮੇ ਦੇ ਵਿੱਚੋਂ, ਚਾਹੇ ਕੋਈ ਡੀਐਸਪੀ ਹੈ ਚਾਹੇ ਕੋਈ ਐਸਐਚਓ ਹੈ, ਇੱਥੋਂ ਤੱਕ ਕਿ ਸਾਬਕਾ ਡੀਜੀਪੀ ਨੂੰ ਤਾਂ ਦਿੰਦੇ ਹੀ ਸੀ, ਹੁਣ ਮੌਜੂਦਾ ਡੀਜੀਪੀ ਨੂੰ ਵੀ ਧਮਕੀਆਂ ਸਿੱਧੇ ਤੌਰ ਤੇ ਖੁੱਲ੍ਹੇਆਮ ਸੁਖਬੀਰ ਸਿੰਘ ਬਾਦਲ ਕਿਵੇਂ ਦੇ ਰਹੇ ਨੇ, ਆ ਤੁਹਾਡੇ ਸਾਹਮਣੇ ਸੁਣਾਉਣੇ ਆ। ਉਸ ਤੋਂ ਬਾਅਦ ਇੱਕ ਐਸੀ ਖਬਰ ਕਿ ਸ਼ਨੀ ਦੇਵ ਖੁਦ ਬਿਰਾਜਮਾਨ ਕਰ ਗਏ ਨੇ ਸੁਖਬੀਰ ਸਿੰਘ ਬਾਦਲ ਦੀ ਰਾਸ਼ੀ ਦੇ ਵਿੱਚ। ਕੀ ਉਹਨਾਂ ਦਾ ਹਾਲ bikram Singh Majithia ਵਾਲਾ ਹੋਣ ਵਾਲਾ? ਪੰਜਾਬ ਦੀ ਸਰਕਾਰ ਨੇ ਮਨ ਬਣਾ ਲਿਆ ਔਰ ਦੂਜੇ ਪਾਸੇ ਪੰਜਾਬ ਦੀ ਪੁਲਿਸ ਨੂੰ ਧਮਕੀ ਦੇ ਕੇ Sukhbir Badal ਖੁਦ ਕਸੂਤੇ ਫਸ ਗਏ ਨੇ। ਸੁਣੋ ਜਰਾ ਧਿਆਨ ਦੇ ਨਾਲ, ਉਸ ਤੋਂ ਬਾਅਦ ਇੱਕ ਵੱਡੇ ਐਕਸ਼ਨ ਦੀ ਤਿਆਰੀ ਸੁਖਬੀਰ ਸਿੰਘ ਬਾਦਲ ਤੇ। ਸੁਣੋ।
ਆ ਜਿਹੜੀ ਲੜਾਈ ਸੀ, ਆ ਝਾੜੂ ਵਾਲਿਆਂ ਦਾ ਆਮ ਆਦਮੀ ਪਾਰਟੀ ਤੇ ਅਕਾਲੀ ਦਲ ਦੇ ਵਿੱਚ ਨਹੀਂ ਸੀ, ਆ ਪੰਜਾਬ ਪੁਲਿਸ ਤੇ ਅਕਾਲੀ ਦਲ ਵਿੱਚ ਸੀ। ਐਤਕੀ ਤਾਂ ਜਿੱਤ ਗਏ ਪੁਲਿਸ ਵਾਲੇ, ਪਰ ਇਹਨਾਂ ਦੇ ਜਿਹੜੇ ਕਮਾਂਡਰ ਹੈ, ਜਿਨ੍ਹਾਂ ਕਰਕੇ ਇਹਨਾਂ ਨੇ ਪੰਗੇ ਲਿੱਤੇ ਹੈ, ਉਹਨਾਂ ਨੂੰ ਸਮਝਣਾ ਪੈਣਾ ਹੈ ਕਿ ਕਿੱਡਾ ਵੱਡਾ ਗੁਨਾਹ ਕੀਤਾ ਤੁਸੀਂ। ਮੈਂ ਹੈਰਾਨ ਹਾਂ, ਜਿਹੜੀ ਐਸਐਸਪੀ ਬਦਲੀ ਗਈ ਸੀ, ਉਹ ਤਾਂ ਐਂ ਕੰਮ ਕਰ ਲਈ ਸੀ ਜਿਵੇਂ ਜ਼ਿਲ੍ਹਾ ਪ੍ਰਧਾਨ ਹੈ ਆਮ ਆਦਮੀ ਪਾਰਟੀ ਦੀ। ਇੱਕ ਇੱਥੇ ਦੋ ਐਸਐਚਓ ਹੈ, ਇੱਕ ਗੁਰਚਰਨ ਸਿੰਘ ਹੈ, ਇੱਕ ਸੀਐਮ ਚਾਰਜ ਪ੍ਰਭਜੀਤ ਸਿੰਘ ਹੈ, ਇੱਕ ਇਹਨਾਂ ਨੇ ਰੱਖਿਆ ਆਪਣਾ ਸ਼ੂਟਰ ਐਸਪੀ ਰਿਪੂਜੀਤ ਪਰਮਜੀਤ ਸਿੰਘ ਕੀ ਹੈ, ਰਿਪੂਦਪਨ ਸਿੰਘ। ਐ ਆਉਂਦੇ ਹੁਕਮ ਉੱਥੇ ਕੇਜਰੀਵਾਲ ਨੇ ਦੋ ਬੰਦੇ ਬਿਠਾਏ ਆ, ਫਿਰ ਚੱਲ ਪੈਂਦੇ ਆ ਉੱਥੇ ਡੀਜੀਪੀ, ਇਹਨਾਂ ਦਾ ਇੰਟੈਲੀਜੈਂਸ ਚੀਫ ਤੇ ਐਸਪੀ ਸਿੱਧੇ ਆਉਂਦੇ ਆ ਕਿ ਇਹਨੂੰ ਚੱਕ ਲਓ, ਇਹਨੂੰ ਚੱਕ ਲਓ, ਇਹਨੂੰ ਚੱਕ ਲਓ। ਮੈਂ ਪੁੱਛਣਾ ਚਾਹਣਾ ਕਿਤੇ ਕੋਈ ਕਾਂਗਰਸ ਵਰਕਰ ਚੱਕਿਆ? ਕੱਲਾ ਅਕਾਲੀ ਦਲ? ਉਹ ਸੋਚਦੇ ਆ ਕਿ ਅਕਾਲੀਆਂ ਨੂੰ ਡਰਾ ਲਓਗੇ। ਕਿੰਨਾ ਕੁ ਡਰਾ ਲਓਗੇ ਯਾਰ? ਅਕਾਲੀ ਡਰਨ ਵਾਲੇ ਆ? ਅਕਾਲੀਆਂ ਦੇ ਤਾਂ ਇੰਨਾ ਵੱਡਾ ਸਪਰਿੰਗ ਲੱਗਿਆ, ਜਿੰਨਾ ਦਬਾਓਗੇ ਉਨੀ ਛੇਤੀ ਛਾਤੀ ਤੇ ਵੱਜਦੀ ਆ।
ਤਾਂ ਸੁਣ ਲਿਆ ਪੰਜਾਬ ਵਾਲਿਓ, ਪੰਜਾਬ ਦੇ ਵਿੱਚ ਇੱਕ ਨਵੀਂ ਹਵਾ ਬਣਾਉਣ ਦੇ ਚੱਕਰ ਦੇ ਵਿੱਚ ਸੁਖਬੀਰ ਸਿੰਘ ਬਾਦਲ ਕਸੂਤੇ ਫਸ ਗਏ ਨੇ। ਇੱਕ ਪਾਸੇ ਖੁੱਲ੍ਹੇਆਮ ਸੱਤਾ ਧਿਰ ਦੇ ਲੋਕ ਨਹੀਂ ਹੈ ਇਹ, ਪਰ ਇਹਨਾਂ ਨੂੰ ਲੱਗਦਾ ਕਿ ਸਰਕਾਰ ਹਲੇ ਵੀ ਪੰਜਾਬ ਦੇ ਅੰਦਰ ਸਾਡੀ ਹੈ। ਇਹਨਾਂ ਦਾ ਭਤੀਜਾ ਕੀ ਕਹਿੰਦਾ ਸੀ? ਕਹਿੰਦਾ ਸਾਡੇ ਸੁਖਬੀਰ ਸਿੰਘ ਬਾਦਲ ਦੀ ਇੰਨੀ ਚੱਲਦੀ ਹੈ, ਪੰਜਾਬ ਦੇ ਮੌਜੂਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਨਹੀਂ ਇੰਨੀ ਸੁਣਾਈ ਹੋ ਰਹੀ। ਤਾਂ ਇੱਥੋਂ ਤੁਹਾਨੂੰ ਸਮਝਣ ਦੀ ਲੋੜ ਆ ਪੰਜਾਬ ਦੇ ਲੋਕਾਂ ਨੂੰ ਕਿ ਪੰਜਾਬ ਦੇ ਅੰਦਰ ਬਹੁਤ ਵੱਡੇ ਪੱਧਰ ਦੇ ਉੱਤੇ ਸਿੱਖ ਕੌਮ ਦਾ ਘਾਣ ਔਰ ਪੰਜਾਬੀਅਤ ਦਾ ਘਾਣ ਕਰਨ ਵਾਲੇ ਸੁਖਬੀਰ ਸਿੰਘ ਬਾਦਲ ਅੱਜ ਪੰਜਾਬ ਦੀ ਪੂਰੀ ਪੁਲਿਸ ਨੂੰ ਧਮਕੀ ਦੇ ਰਹੇ ਨੇ। ਪਹਿਲਾਂ ਤਾਂ ਪੰਜਾਬ ਦੇ ਮੁੱਖ ਮੰਤਰੀ ਨੂੰ ਧਮਕੀ ਦਿੰਦੇ ਸੀ ਤੇ ਹੁਣ ਪੰਜਾਬ ਦੇ ਪੂਰੇ ਪ੍ਰਸ਼ਾਸਨ ਨੂੰ ਧਮਕੀ। ਜਿੰਨੇ ਵੀ ਐਸਐਚਓ ਜਾਂ ਸਾਡੇ ਕੋਈ ਆਮ ਨਾਗਰਿਕ ਜਾਂ ਕੋਈ ਐਸਐਸਪੀ, ਡੀਐਸਪੀ, ਜਿੰਨੇ ਵੀ ਤੁਸੀਂ ਇਸ ਵੀਡੀਓ ਨੂੰ ਸੁਣੋਗੇ, ਤਾਂ ਸੁਣ ਕੇ ਤੁਹਾਡੇ ਹੋਸ਼ ਉੱਡ ਜਾਣਗੇ ਕਿ ਸੁਖਬੀਰ ਸਿੰਘ ਬਾਦਲ ਨੇ ਇਹ ਗੱਲ ਕਹੀ ਹੈ, ਕਹਿੰਦਾ ਜਿੰਨਾ ਵੀ ਧੱਕਾ ਕਰਨਾ ਕਰ ਲਓ, ਪੰਜਾਬ ਪੁਲਿਸ ਨੂੰ ਕਹੀ ਇਹ ਗੱਲ, ਪਰ ਜਦੋਂ ਸਾਡੀ ਸਰਕਾਰ ਆ ਗਈ, ਸਰਕਾਰ ਬਦਲ ਗਈ, ਤੇ ਅਸੀਂ ਤੁਹਾਨੂੰ ਉੱਥੇ ਸਿੱਟਾਂਗੇ ਜਿੱਥੇ ਤੁਸੀਂ ਕਦੇ ਵੀ ਨਹੀਂ ਸੋਚਿਆ ਹੋਣਾ। ਇਹ ਤੁਹਾਨੂੰ ਸਿੱਟਣ ਦੀ ਗੱਲ ਨਹੀਂ ਕਹਿ ਰਿਹਾ, ਉਹ ਤੁਹਾਡੇ ਐਨਕਾਊਂਟਰ ਕਰਨ ਦੀ ਗੱਲ ਕਹਿ ਰਿਹਾ। ਕਿਉਂਕਿ ਸੁਖਬੀਰ ਸਿੰਘ ਬਾਦਲ ਇੱਕ ਦਫਾ ਇਹ ਵੀ ਦੁਹਰਾਉਂਦੇ ਨੇ, ਕਹਿੰਦਾ ਇਹਨਾਂ ਦੇ ਸ਼ੂਟਰ ਰੱਖੇ ਹੋਏ ਨੇ ਪੰਜਾਬ ਪੁਲਿਸ ਦੇ ਅੰਦਰ ਜਿਹੜੇ ਸਾਡੇ ਲੋਕਾਂ ਨੂੰ ਚੱਕ ਕੇ ਮਾਰ ਰਹੇ ਨੇ। ਸੁਖਬੀਰ ਸਿੰਘ ਬਾਦਲ ਦਰਅਸਲ ਦੇ ਵਿੱਚ ਬੁਖਲਾ ਗਏ ਨੇ। ਉਹ ਕਹਿ ਰਹੇ ਨੇ, ਕਹਿੰਦੇ ਧੱਕੇ ਦੇ ਨਾਲ ਆਮ ਆਦਮੀ ਪਾਰਟੀ ਜਿੱਤੀ ਹੈ ਤਰਨ ਤਾਰਨ ਦੀ ਚੋਣ ਦੇ ਵਿੱਚ, ਔਰ ਦੂਜੇ ਪਾਸੇ ਕਹਿੰਦੇ ਜੀ ਉਹਨਾਂ ਤੇ ਬਹੁਤ ਵੱਡਾ ਇਲਜ਼ਾਮ ਲੱਗ ਗਿਆ, ਕਹਿੰਦੇ ਵੀ ਗੈਂਗਸਟਰਾਂ ਦੇ ਨਾਲ ਰਲ ਕੇ ਸੁਖਬੀਰ ਸਿੰਘ ਬਾਦਲ ਨੇ ਧੱਕੇ ਦੇ ਨਾਲ ਧਮਕਾ ਡਰਾ ਕੇ ਲੋਕਾਂ ਤੋਂ ਵੋਟਾਂ ਪਵਾਈਆਂ ਤਰਨ ਤਾਰਨ ਦੀ ਚੋਣ ਦੇ ਅੰਦਰ। ਇਸ ਕਰਕੇ ਕਹਿੰਦੇ ਜੀ ਉਹਨਾਂ ਨੂੰ ਥੋੜੀ ਜਿਹੀ ਵੋਟ ਮਿਲ ਗਈ ਤੇ ਦੂਜੇ ਨੰਬਰ ਤੇ ਆ ਗਏ। ਤੇ ਹੁਣ ਸੁਖਬੀਰ ਸਿੰਘ ਬਾਦਲ ਕੀ ਕਰ ਰਹੇ ਨੇ? ਸ਼ਰੇਆਮ ਜਿਹੜੀ ਧਮਕੀ ਦੇ ਰਹੇ ਹਨ, ਇਹ ਪੰਜਾਬ ਦੇ ਲੋਕ ਵੀਡੀਓ ਦੇਖ ਰਹੇ ਨੇ ਤੇ ਪੰਜਾਬ ਦੇ ਲੋਕ ਡਰ ਵੀ ਰਹੇ ਨੇ। ਕਿਉਂ? ਉਹ ਸੋਚ ਰਹੇ ਨੇ ਕਿ ਪੰਜਾਬ ਦੀ ਪੁਲਿਸ ਨੂੰ ਵੱਡੇ ਵੱਡੇ ਰੈਂਕ ਦੇ ਵਿੱਚ ਬੈਠੇ ਅਫਸਰਾਂ ਨੂੰ ਧਮਕੀ, ਪੰਜਾਬ ਦੇ ਮੌਜੂਦਾ ਮੁੱਖ ਮੰਤਰੀ ਨੂੰ ਧਮਕੀ, ਇੱਥੋਂ ਤੱਕ ਕਿ ਪੰਜਾਬ ਦੇ ਡੀਜੀਪੀ ਨੂੰ ਧਮਕੀ, ਕਈ ਐਸਐਸਪੀ ਜਿਹੜੀਆਂ ਔਰਤਾਂ ਨੇ ਉਹਨਾਂ ਨੂੰ ਤਾਂ ਉਹਨਾਂ ਨੇ ਬਦਲੀਆਂ ਕਰਵਾ ਦਿੱਤੀਆਂ ਸੀ, ਸਸਪੈਂਡ ਵੀ ਕਰਵਾਉਣ ਦੀ ਕੋਸ਼ਿਸ਼ ਕੀਤੀ, ਪਰ ਪੰਜਾਬ ਦੀ ਸਰਕਾਰ ਨੇ ਕਿਸੇ ਦੀ ਰੋਜੀ ਰੋਟੀ ਦੇ ਵਿੱਚ ਲੱਤ ਨਾ ਮਾਰਦੇ ਹੋਏ ਫੇਰ ਤੋਂ ਉਹਨਾਂ ਨੂੰ ਚੋਣਾਂ ਤੋਂ ਬਾਅਦ ਬਹਾਲ ਕੀਤਾ ਗਿਆ, ਉਸੇ ਨੌਕਰੀ ਤੇ ਫੇਰ ਤੋਂ ਰੱਖਿਆ ਗਿਆ। ਤਾਂ ਸੁਖਬੀਰ ਸਿੰਘ ਬਾਦਲ ਚਾਹੁੰਦੇ ਨੇ ਕਿ ਸਾਡਾ ਗੁੰਡਾ ਰਾਜ ਹੋਵੇ ਪੰਜਾਬ ਦੇ ਅੰਦਰ, ਉਹੀ ਅੰਗਰੇਜ਼ਾਂ ਵਾਲਾ ਦੌਰ ਜਿਹੜਾ 80 ਜਾਂ 70 ਦੇ ਦਹਾਕੇ ਦੇ ਵਿੱਚ ਸੀ, ਜਦੋਂ ਸਾਡੇ ਸਿੱਖਾਂ ਦਾ ਕਤਲੇਆਮ ਹੋਇਆ, ਸਿੱਖਾਂ ਦੇ ਨਾਲ ਧੱਕਾ ਹੋਇਆ, ਕਿਉਂਕਿ ਉਦੋਂ ਵੀ ਪੁਲਿਸ ਸਟੇਟ ਬਣੀ ਹੋਈ ਸੀ ਇਹਨਾਂ ਸਰਕਾਰਾਂ ਦੇ ਕਰਕੇ। ਤਾਂ ਇਸ ਕਰਕੇ ਪੰਜਾਬ ਦੇ ਲੋਕਾਂ ਨੂੰ ਹੁਣ ਵੱਡੇ ਪੱਧਰ ਦੇ ਉੱਤੇ ਆਪਣਾ ਫੈਸਲਾ ਕਰਨ ਦੀ ਲੋੜ ਹੈ। ਜਿਹੜੇ ਲੋਕ ਖੁਦ ਪ੍ਰਸ਼ਾਸਨ ਨੂੰ ਧਮਕੀਆਂ, ਜਿਹੜਾ ਪ੍ਰਸ਼ਾਸਨ ਮੇਨਟੇਨ ਕਰਦਾ ਸਾਡੇ ਪੰਜਾਬ ਦੇ ਅੰਦਰ ਪੂਰਾ ਸੰਤੁਲਨ ਬਣਾ ਦਿੰਦਾ, ਜਿਹਦੇ ਕਰਕੇ ਪੂਰੇ ਪੰਜਾਬ ਭਰ ਦੇ ਵਿੱਚ ਸੰਤੁਲਨ ਬਣਿਆ ਹੋਇਆ, ਤਾਂ ਉਸੇ ਪ੍ਰਸ਼ਾਸਨ ਨੂੰ ਧਮਕੀ ਸੁਖਬੀਰ ਸਿੰਘ ਬਾਦਲ ਖੁੱਲ੍ਹੇਆਮ ਗਰਜ ਕੇ ਦੇ ਰਹੇ ਨੇ। ਤਾਂ ਹੁਣ ਇੱਥੇ ਕਰਨਾ ਕੀ ਚਾਹੀਦਾ? ਪੰਜਾਬ ਦੀ ਸਰਕਾਰ ਨੂੰ ਸਿੱਧੇ ਤੌਰ ਤੇ ਐਕਸ਼ਨ ਕਰਨਾ ਚਾਹੀਦਾ। ਕਿਉਂ? ਕਿਉਂਕਿ ਰਾਜਨੀਤੀ ਦੇ ਸ਼ਬਦ ਇੱਕ ਪਾਸੇ ਨੇ ਔਰ ਜਿਹੜੀਆਂ ਇਹ ਧਮਕੀਆਂ ਨੇ, ਇਹ ਇਕੱਲੀ ਪੰਜਾਬ ਪੁਲਿਸ ਨੂੰ ਨਹੀਂ, ਇਹ ਪੰਜਾਬ ਦੇ ਲੋਕ ਵੀ ਡਰ ਰਹੇ ਨੇ। ਇਹਨਾਂ ਨੂੰ ਵੋਟ ਤਾਂ ਹਾਲਾਂਕਿ ਪੈਣੀ ਨਹੀਂ, ਪਰ ਲੋਕ ਡਰ ਰਹੇ ਨੇ ਕਿ ਜਿਹੜੇ ਲੋਕ ਭਾਈ ਮੌਜੂਦਾ ਮੁੱਖ ਮੰਤਰੀ, ਪੂਰੇ ਪ੍ਰਸ਼ਾਸਨ ਨੂੰ ਕੋਈ ਅਫਸਰ ਨਹੀਂ ਦੇਖਣਾ, ਚਾਹੇ ਉਹ ਡੀਜੀਪੀ ਹੈ, ਚਾਹੇ ਐਸਐਸਪੀ ਹੈ, ਚਾਹੇ ਡੀਐਸਪੀ ਹੈ, ਚਾਹੇ ਕੋਈ ਐਸਐਚਓ ਹੈ, ਉਹਨਾਂ ਨੇ ਧਮਕੀ ਦੇ ਦੇਣੀ ਹੈ ਬਸ। ਡਰਾ ਕੇ ਰੱਖਣਾ ਚਾਹੁੰਦੇ ਆ ਪੂਰੇ ਪ੍ਰਸ਼ਾਸਨ ਨੂੰ ਔਰ ਪੂਰੇ ਪੰਜਾਬ ਨੂੰ। ਪਰ ਮਾਨ ਸਰਕਾਰ ਨੇ ਨੱਥ ਪਾ ਲਈ ਹੈ ਤੇ ਸ਼ਨੀ ਗ੍ਰਹਿ ਦਾ ਜਿਹੜਾ ਚੱਕਰ ਸੀ, ਉਹ ਉਹਨਾਂ ਦੀ ਰਾਸ਼ੀ ਦੇ ਵਿੱਚ ਪ੍ਰਵੇਸ਼ ਕਰ ਗਿਆ ਕਹਿੰਦੇ। ਇਹ ਪੰਜਾਬ ਦੇ ਲੋਕਾਂ ਦੀ ਥਿਉਰੀ ਹੈ।
ਤੇ ਇਹ ਸੀ ਅੱਜ ਦੀ ਵੀਡੀਓ। ਜਿਵੇਂ ਕਿ ਤੁਸੀਂ ਵੇਖਿਆ ਕਿ ਸੁਖਬੀਰ ਸਿੰਘ ਬਾਦਲ ਨੇ ਤਰਨ ਤਾਰਨ ਦੇ ਇਲੈਕਸ਼ਨ ਜਿੱਤਣ ਤੋਂ ਬਾਅਦ ਪੰਜਾਬ ਪੁਲਿਸ ਤੇ ਸਿੱਧਾ ਇਲਜ਼ਾਮ ਲਾਇਆ ਕਿ ਸਾਨੂੰ ਇਲੈਕਸ਼ਨ ਹਾਰਨ ਦੇ ਵਿੱਚ ਪੰਜਾਬ ਪੁਲਿਸ ਦਾ ਪੂਰਾ ਹੱਥ ਹੈ। ਇਹਦੇ ਨਾਲ ਨਾਲ ਉਹਨਾਂ ਨੇ ਧਮਕੀ ਦਿੱਤੀ ਕਿ ਸਾਡੇ ਨਾਲ ਧੱਕਾ ਹੋ ਰਿਹਾ, bikram majithia ਨੂੰ ਜੇਲ੍ਹ 'ਚ ਪਾਇਆ ਗਿਆ ਤੇ ਜਦੋਂ ਸਾਡੀ ਹਕੂਮਤ ਆਏਗੀ, ਅਸੀਂ ਤੁਹਾਨੂੰ ਉੱਥੇ ਸੁੱਟਾਂਗੇ ਜਿੱਥੇ ਤੁਸੀਂ ਕਦੀ ਸੋਚਿਆ ਵੀ ਨਹੀਂ ਹੋਏਗਾ। ਖੁੱਲ੍ਹੇਆਮ ਪੰਜਾਬ ਪੁਲਿਸ ਦੇ ਅਫੀਸਰਾਂ ਨੂੰ ਧਮਕੀਆਂ ਲਾਈਆਂ ਜਾ ਰਹੀਆਂ ਨੇ, ਸੀਐਮ ਪੰਜਾਬ ਨੂੰ ਧਮਕੀਆਂ ਲਾਈਆਂ ਜਾ ਰਹੀਆਂ ਨੇ, ਵਿਜੀਲੈਂਸ ਦੇ ਅਧਿਕਾਰੀਆਂ ਨੂੰ ਧਮਕੀਆਂ ਲਾਈਆਂ ਜਾ ਰਹੀਆਂ ਨੇ। 25 ਸਾਲ sukhbir badal ਨੇ ਪੰਜਾਬ ਤੇ ਹਕੂਮਤ ਕੀਤੀ, ਪੰਜਾਬ ਨੂੰ ਤਬਾਹ ਕੀਤਾ, ਲੇਕਿਨ ਅੱਜ ਫਿਰ ਨਾਅਰਾ ਲਾਉਂਦਾ ਕਿ ਮੈਨੂੰ ਇੱਕ ਹੋਰ ਵਾਰੀ ਦਿਓ ਤੇ ਮੈਂ ਪੰਜਾਬ ਦੀ ਕਿਸਮਤ ਨੂੰ ਬਦਲ ਦੇਵਾਂਗਾ। ਲੇਕਿਨ ਪੰਜਾਬ ਦੇ ਲੋਕ ਐਨੇ ਬੇਵਕੂਫ ਨਹੀਂ ਨੇ। ਕਿਸੇ ਵੀ ਸੂਰਤ bikramsinghmajithia, sukhbir badal ਨੂੰ ਵੋਟਾਂ ਨਹੀਂ ਪੈਣੀਆਂ ਤੇ 2027 ਦੀ ਜਿਹੜੀ ਵਿਧਾਨ ਸਭਾ ਦੇ ਇਲੈਕਸ਼ਨ ਨੇ, ਉਹਨਾਂ ਦੇ ਵਿੱਚ sukhbir badal ਦੀ ਪਾਰਟੀ ਨੇ ਹਾਰ ਜਾਣਾ ਹੈ, ਕਿਉਂਕਿ ਧੱਕੇ ਦੇ ਨਾਲ ਵੋਟਾਂ ਪਵਾਈਆਂ ਨੇ ਤਰਨ ਤਾਰਨ ਦੇ ਇਲੈਕਸ਼ਨ sukhbir badal ਨੇ ਲੋਕਾਂ ਨੂੰ ਪੈਸੇ ਦੇ ਕੇ ਤੇ ਦੂਸਰੇ ਨੰਬਰ ਤੇ ਆਪਣੀ ਪੋਜੀਸ਼ਨ ਜਿਹੜੀ ਆ ਉਹ ਲੈ ਕੇ ਆਏ ਨੇ। ਲੇਕਿਨ ਪੰਜਾਬ ਦੇ ਲੋਕਾਂ ਨੇ ਆਪਣਾ ਫੈਸਲਾ ਸੁਣਾ ਦਿੱਤਾ ਹੈ ਤੇ ਉਹਨਾਂ ਦਾ ਕਹਿਣਾ ਹੈ ਕਿਸੇ ਸੂਰਤ ਇਹਨਾਂ ਨੂੰ ਵੋਟਾਂ ਨਹੀਂ ਦੇਣੀਆਂ, ਕਿਸੇ ਸੂਰਤ ਇਹਨਾਂ ਦੀ ਹਕੂਮਤ ਪੰਜਾਬ 'ਚ ਨਹੀਂ ਆਉਣੀ ਚਾਹੀਦੀ ਤੇ ਇਹਨਾਂ ਲੋਕਾਂ ਦੀ ਅਸਲ ਜਗ੍ਹਾ ਜੇਲ੍ਹ ਦੇ ਵਿੱਚ ਹੈ ਤੇ ਪੰਜਾਬ ਪੁਲਿਸ ਨੂੰ ਧਮਕੀਆਂ ਲਾਉਣ ਤੇ ਸਰਕਾਰ ਨੂੰ ਸਖਤ ਐਕਸ਼ਨ ਕਰਨਾ ਚਾਹੀਦਾ ਹੈ sukhbir badal ਤੇ, ਤੇ ਇਹਨੂੰ ਜੇਲ੍ਹ ਦੀ ਸਲਾਖਾਂ ਦੇ ਪਿੱਛੇ ਪਾਉਣਾ ਚਾਹੀਦਾ। ਤੁਸੀਂ ਕੀ ਸੋਚਦੇ ਹੋ ਇਸ ਵੀਡੀਓ ਦੇ ਬਾਰੇ 'ਚ? ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰੋ। ਮਿਲਦੇ ਹਾਂ ਨੈਕਸਟ ਵੀਡੀਓ 'ਚ। ਗੁੱਡ ਬਾਏ, ਅੱਲਾ ਹਾਫਿਜ਼।